میرا چھوٹا برا کٹھیاں نے اتواد لڑائی لڑی اے آتو چ نہیں ڈرے اے ہوں کری نہیں ڈرے کانگرس کانگریس لے کے چلے گا ਅੱਜ ਖੇਲਾ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਬਾਜਵਤ ਸਾਹਿਬ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਮੁੱਖ ਮੰਤਰੀ ਬਣ ਗਿਆ ਜਿਨੇ ਪੰਜਾਬ ਦੀ ਇੱਜ਼ਤ ਤੇ ਪੰਜਾਬ ਦੀ ਸ਼ਾਨ ਨੂੰ ਥੱਲੇ ਕੀਤਾ ਮੁੱਖ ਮੰਤਰੀ ਬਣਦੇ ਨੇ ਮੁੱਖ ਮੰਤਰੀ ਪੰਜਾਬ ਨੂੰ ਅੱਗੇ ਲੈ ਕੇ ਜਾਂਦੇ ਨੇ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦੇ ਨੇ ਇਹ ਮੁੱਖ ਮੰਤਰੀ ਮਸ਼ਕਰੀਆਂ ਕਰਕੇ ਪੰਜਾਬ ਨੂੰ ਥੱਲੇ ਕਰ ਰਿਹਾ ਇਨਵਾਲ ਤੱਕ ਨਹੀਂ ਪਤਾ ਲੱਗਾ ਕਿ ਸਟੇਜ ਤੇ ਸਟੇਟ ਦਾ ਫਰਕ ਕੀ ਆ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਆ ਪੰਜਾਬ ਨੂੰ ਕਿਵੇਂ ਨਸ਼ਿਆਂ ਤੋਂ ਬਾਹਰ ਕੱਢਣਾ ਪੰਜਾਬ ਨੂੰ ਕਿਵੇਂ ਤਰੱਕੀ ਦੇ ਰਾਹ ਤੇ ਖੜਾ ਕਰਨਾ ਪੰਜਾਬ ਦੀ ਸ਼ਾਨ ਕਿਵੇਂ ਬਹਾਲ ਕਰਨੀ ਆ ਇਸ ਮੁੱਖ ਮੰਤਰੀ ਨੇ ਪੰਜਾਬ ਦੀ ਇੱਜ਼ਤ ਵੀ ਰੋਲ ਦਿੱਤੀ ਪੰਜਾਬ ਦੀ ਜਵਾਨੀ ਵੀ ਰੋਲ ਦਿੱਤੀ ਮੈਂ ਪੁੱਛਣਾ ਚਾਹੁੰਨਾ ਕਿ 3 ਸਾਲ ਦੇ ਵਿੱਚ ਤੂੰ ਕਹਿੰਦਾ ਮੈਂ ਨਸ਼ਾ ਖਤਮ ਕਰ ਦਿਆਂਗਾ ਇਹਦੇ ਮੰਤਰੀ ਸਪੀਚਾਂ ਕਰਦੇ ਨੇ 3 ਸਾਲ ਚ ਤੂੰ ਪੰਜਾਬ ਦੀ ਜਵਾਨੀ ਨਸ਼ਿਆਂ ਚ ਰੋਲ ਦਿੱਤੀ 3 ਸਾਲ ਚ ਤੂੰ ਪੰਜਾਬ ਦੀ ਕਿਸਾਨੀ ਪੈਰਾਂ ਚ ਰੋਲ ਦਿੱਤੀ ਇਹਦੇ ਤੋਂ ਵੱਡਾ ਵਿਸ਼ਵਾਸ ਘਾਤੀ ਹੋ ਸਕਦਾ ਕਿ ਕਿਸਾਨਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਅਰੈਸਟ ਕਰਵਾਵੇ ਮੈਂ ਗੁਰਬਾਣੀ ਦੀ ਤੁਕ ਵਿੱਚ ਲਿਖਿਆ ਕਿ ਧਰਤੀ ਵੀ ਅਕਿਰਤ ਕਣ ਤੇ ਵਿਸ਼ਵਾਸ ਕਾ ਤੀ ਦਾ ਭਾਰ ਨਹੀਂ ਸਹਿ ਸਕਦੀ ਇਹ ਉਹ ਮੁੱਖ ਮੰਤਰੀ ਆ ਜਿਹੜਾ ਪੰਜਾਬ ਦੇ ਨਾਲ ਅਕਿਰਤ ਕਣ ਵਿਆ ਤੇ ਵਿਸ਼ਵਾਸ ਕਾਤ ਵੀ ਕੀਤਾ ਮੈਂ ਪਰ ਇੱਕ ਚੀਜ਼ ਜ਼ਰੂਰ ਕਹੂੰਗਾ ਜੇ ਕਾਂਗਰਸ ਹੈਗੀ ਆ ਤੇ ਉਹ ਲੀਡਰ ਹੈਗਾ ਜਿਹੜਾ ਕਾਂਗਰਸ ਨੂੰ ਅੱਖਾਂ ਵਿਖਾਏਗਾ ਉਹ ਕਦੀ ਕਾਂਗਰਸ ਦਾ ਲੀਡਰ ਨਹੀਂ ਬਣ ਸਕਦਾ ਜਿਹਦੇ ਮੈਂ ਹੋਵੇਗੀ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ ਉਹ ਆਪਣੇ ਪਰਿਵਾਰ ਨੂੰ ਤੇ ਲੈ ਕੇ ਚੱਲ ਸਕਦਾ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ ਪ੍ਰਾਣੇ ਲੀਡਰ ਅੱਜ ਜਦੋਂ ਖਲੋਣੇ ਕਿਸੇ ਦਾ ਨਾਂ ਲੈਣੇ ਆ ਤੇ ਉੱਥੇ ਕਹਿੰਦੇ ਕਿ ਉਹ ਸਰਦਾਰ ਪ੍ਰਤਾਪ ਸਿੰਘ ਕਾਂਗਰਸ ਦਾ ਚੀਫ ਮਿਨਿਸਟਰ ਸੀ وہ تھے اے نہیں کہیں دے کہ کیروں اپنے پرواردہ لیڈر سی سر آتواد ختم کیتا تو وہ تھے اے کیا جاندہ کہ کانگرس نے آتواد ختم کیتا جی پنجاب ترقی دے لے کے گئے اے کیا جاندہ کہ پنجاب نے پنجاب دی ترقی جے چاہیے دونوں تصویر لیڈر بیٹھے ہو بھائیو صاحب ਰਣ ਵਡੰਗਜੀ ਮੋਬਾਈਲ ਬੰਦ ਕਰੋ ਰਾਹੁਲ ਗਾਂਧੀ ਜੀ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਬੀਜੇਪੀ ਦੇ ਸਲੀਪਰ ਬੈਠੇ ਨੇ ਤੇ ਸਾਨੂੰ ਉਹ ਸਲੀਪਰ ਪੰਜਾਬ ਚੋਂ ਕੱਢੇ ਪਾਣੇ ਨੇ ਵਰਕਰੋ ਕੱਢਣੇ ਚਾਹੀਦੇ ਕਿ ਨਹੀਂ ਕੱਢਣੇ ਚਾਹੀਦੇ ਜਿਹੜੇ ਬੀਜੇਪੀ ਨਾਲ ਯਾਰ ਇਹਨਾਂ ਦੀ ਕੌਣ ਸੁਣੇਗਾ ਇਹ ਅਸੀਂ ਕੇਸ ਬਣਾਉਂਦੇ ਰੱਖੇ ਨੇ ਕਿ ਜਿਹੜੀ ਕੋਈ ਗੋਮਿੰਟ ਆਵੇ ਤੇ ਅਸੀਂ ਕਹਿ ਦਨੇ ਰੀੜ ਦੀ ਹੱਡੀ ਬੈਠੇ ਆ ਤੇ ਅਸੀਂ ਕਾਂਗਰਸੀਆਂ ਰਲ ਕੇ ਰੀੜ ਦੀ ਹੱਡੀ ਖਤਮ ਕਰਕੇ ਰੱਖ ਦਿੱਤੀ ਆ ਇਹ ਰੀੜ ਦੀ ਹੱਡੀ ਦੁਬਾਰਾ ਕਾਇਮ ਕਰਨੀ ਪਵੇਗੀ ਜਿਹੜਾ ਉੱਠਦਾ ਉਹ ਕਹਿੰਦਾ ਮੈਂ ਕਾਂਗਰਸ ਤੋਂ ਉੱਥੇ ਆ ਮੈਂ ਦੱਸ ਦੇਣਾ ਚਾਹੁੰਨਾ ਕਿ ਅੱਜ ਸੁਖਜਿੰਦਰ ਸਿੰਘ ਰੰਦਾਵਾ ਪ੍ਰਤਾਪ ਸਿੰਘ ਬਾਜਵਾ ਸੋਖਪਾਲ ਸਿੰਘ ਖੇਰਾ ਸਾਡਾ ਪ੍ਰਧਾਨ ਜੇ ਕਾਂਗਰਸ ਰ ਤੇ ਅਸੀਂ ਆ ਜੇ ਕਾਂਗਰਸ ਸਾਡੇ ਪਿੱਛੋਂ ਹੱਥ ਚੁੱਕਲੇਗੀ ਸਾਨੂੰ ਕੋਈ ਨਹੀਂ ਪੁੱਛੇਗਾ ਅੱਜ ਯਾਰ ਜਿਨ੍ਹਾਂ ਦੇ ਪਰਿਵਾਰਾਂ ਨੇ ਕਾਂਗਰਸ ਨੂੰ ਆਪਣਾ ਖੂਨ ਦੇ ਦਿੱਤਾ ਆਪਣੀ ਜ਼ਿੰਦਗੀ ਦੇ ਦਿੱਤੀ ਅੱਜ ਉਹਨਾਂ ਨੂੰ ਸਰਮਾਇਦਾਰ ਚੁਕਾ ਨਹੀਂ ਸਕਣਗੇ ساڑھی واج تو بند کر سکنگے پر ساڑھے وچوں کانگرس نہیں کٹ سکنگے میں راجستان کے شروع کر دیتا جی. دلو جی, دے دلوی جی میں نے کانگری راجستھان میں صفائی سٹارٹ کر دی ہے جو کانگرس کے گینٹ چاہے گا اور راجستان کی کانگرس میں نہیں بیٹھ سکے گا یار ساڑھی پارٹی ਤੇ ਅਸੀਂ ਇਹ ਜਿੱਤ ਮੁਜਾਰੇ ਬਣ ਕੇ ਰਾਵਾਂਗੇ ਅਸੀਂ ਆਪਣੀ ਪਾਰਟੀ ਦੇ ਮਾਲਕ ਆ ਪਾਰਟੀ ਸਾਡੇ ਖੂਨ ਦੇ ਨਾਲ ਬਣੀ ਆ ਇਹ ਪੰਜ ਹਿੰਦੁਸਤਾਨ ਹੋ ਜਾਂਦੀ ਸਭ ਤੋਂ ਵੱਧ ਜੇ ਕਿਸੇ ਨੇ ਰੋਲ ਕੀਤਾ ਤੇ ਉਹ ਪੰਜਾਬੀਆਂ ਦਾ ਸੀ 122 ਫਾਂਸੀਆਂ ਲੱਗੀਆਂ ਤੇ ਉਹਦੇ ਵਿੱਚੋਂ 90 ਪੰਜਾਬੀਆਂ ਨੂੰ ਫਾਂਸੀ ਦੇ ਫੰਦੇ ਤੇ ਚੜੇ ਤੇ ਅੱਜ ਅਸੀਂ ਉਸ ਸਰਕਾਰ ਕੋਲੋਂ ਡਰ ਗਏ ਆ ਜਿੰਨੇ ਪੰਜਾਬ ਦੀ ਜਵਾਨੀ ਨਸ਼ੇ ਚ ਰੋਲ ਕੇ ਰੱਖ ਦਿੱਤੀ ਆ ਇਹਨ ਮੈਂ ਪਗਵੰਤ ਨੂੰ ਕਹਿਣਾ ਚਾਹਨਾ ਕਿ ਸਰਦਾਰ ਭਗਤ ਸਿੰਘ ਦੀ ਫੋਟੋ ਉਹਦੇ ਲੌਂਡ ਦੇ ਨਾਲ ਇਨਕਲਾਬ ਨਹੀਂ ਆਏਗਾ ਤੇਰਾ ਝੂਠਾ ਨਾਰਾ ਇਨਕਲਾਬ ਦਾ ਹਿੰਦੁਸਤਾਨ ਨੂੰ ਬਰਬਾਦ ਕਰਕੇ ਰੱਖ ਦਿੱਤਾ ਅੱਜ ਇੱਕ ਹਾਰਿਆ ਐਮਐਲਏ ਪੰਜਾਬ ਦੇ ਵਿੱਚ ਆ ਕੇ ਆਨੰਦ ਮਾਣ ਰਿਹਾ ਪੰਜਾਬੀਓ ਆਪਣੀ ਅਣਖ ਨੂੰ ਤਲੇਣਾ ਹਣ ਦਿਓ ਅੱਜ ਪੰਜਾਬੀਆਂ ਦੀ ਅਣਖ ਨੂੰ ਵਕਾਰ ਹੋਈ ਆ ਦਿੱਲੀ ਵਾਲਿਆਂ ਨੇ ਝਾੜੂ ਫੇਰ ਕੇ ਬਾਹਰ ਕਰ ਦਿੱਤਾ ਇੱਕ ਗੰਦ ਪੰਜਾਬ ਚ ਨੌਕਣ ਦਿਓ ਤਗੜੇ ਹੋ ਜੋ ਟਾਈਮ ਆ ਗਿਆ ਲਾਮਬੰਦ ਹੋ ਜੋ ਪ੍ਰਧਾਨ ਜੀ ਤੁਹਾਨੂੰ ਹੀ ਮੈਂ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਚੱਲੇ ਹੋ ਇਹ ਲਹਿਰ ਆਪਾਂ ਹੋਰ ਤਗੜੀ ਕਰਨੀ ਆ ਇਹ ਲਹਿਰ ਨੂੰ ਅੱਗੇ ਲੈ ਕੇ ਜਾਣਾ ਇੱਕ ਘਰ ਘਰ ਚ ਕਾਂਗਰਸ ਪਹੁੰਚਾਣੀ ਆ ਅਸੀਂ ਇਸ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਨਵਤੇਜ ਸੋਣਗਲ ਕਬਰਾਂ ਹੀ ਨਾ ਤੇਰੇ ਨਾਲ ਕਾਂਗਰਸੀ ਤੇਰੇ ਪਿੱਛੇ ਸ਼ਿਮਰ ਸਾਹਿਬ ਜਿੰਨੀ देर ਇਤੋ ਚੀਮੇ ਨੂੰ ਟਿਕਟ ਮਿਲਿਆ ਸਾਡਾ ਲੀਡਰ ਇੱਥੇ ਚੀਮਾਆਂ ਨਵਤੇਜ ਸਿੰਘ ਚੀਮਾ ਸਾਡਾ ਲੀਡਰ ਆ ਜਸਟਿਨ ਕੋਈ ਕੈਂਡੀਡੇਟ ਚੇਂਜ ਹੋ ਜੂ ਉਸ ਦਿਨ ਤਾਂ ਮੈਨੂੰ ਨਹੀਂ ਪਤਾ 2027 ਤੱਕ ਇੱਥੋਂ ਦਾ ਜਿਹੜਾ ਲੀਡਰ ਆ ਤੇ ਉਹ ਨਵਤੇਜ ਸਿੰਘ ਚੀਮਾ ਉਹ ਯਾਰ ਅਸੀਂ ਆਪਣੇ ਹੱਥਾਂ ਨਾਲ ਕਾਂਗਰਸ ਜਿਵੇਂ ਮਾਰ ਦਈਏ ਅਹੀਂ ਅਹੀਂ ਜਿਹੜਾ ਸਾਡੇ ਪਰਿਵਾਰਾਂ ਨੇ ਇਹ ਉਹਦੇ ਵਿੱਚ ਇਹਦੇ ਨੁਕਤੇ ਚੀਮੇ ਦਾ ਵੀ ਪਰਿਵਾਰ ਆਉਂਦਾ ਸਾਡੇ ਪਰਿਵਾਰਾਂ ਨੇ ਆਜ਼ਾਦੀ ਚ ਅਤਵਾਦ ਤੇ ਪੰਜਾਬ ਦੇ ਮਾੜੇ ਚੰਗੇ ਦਿਨਾਂ ਚ ਸਾਥ ਦਿੱਤਾ ਤੇ ਉਹ ਜਿਹੜੇ ਕਾਂਗਰਸ ਤੇ ਵਰਕਰ ਦਾ ਸਾਥ ਆਉ ਪਰ ਮੇਰੇ ਕੋਲੋਂ ਤਾਂ ਨਿੱਜ ਛੁੱਟਣਾ ਪਾਵੇ ਹੋਰ ਕਿਸੇ ਕੋਲੋਂ ਛੁੱਟੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਚੱਲਾਂਗੇ ਪੰਜਾਬ ਦੀ ਕਾਂਗਰਸ ਅੱਜ ਦੋਵੇਂ ਲੀਡਰ ਬੈਠੇ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਜੀ ਨੂੰ ਵੀ ਅਤਵਾਦੀਆਂ ਨੇ ਸ਼ਹੀਦ ਕੀਤਾ ਸਰਦਾਰ ਪ੍ਰਤਾਪ ਸਿੰਘ ਜੀ ਉਹ ਜਿਹੜਾ ਖੂਨ ਆ ਉਹਨੂੰ ਆਪਾਂ ਯਾਦ ਰੱਖਣਾ ਬਦਲਾ ਲੈਣਾ ਕਿ ਜਿਹੜਾ ਪੰਜਾਬ ਦੇ ਵੱਲ ਕੋਈ ਮਾੜੀ ਅੱਖ ਨਾ ਵੇਖੇਗਾ ਉਹਦੀ ਅੱਖ ਕੱਢ ਦਿਆਂਗੇ ਰਾਜਾ ਵੜਿੰਗ ਮੇਰੇ ਖਲ 1997 ਚ ਮੇਰੇ ਮੁਖਾਸਰ ਬਣੇ ਸੀ ਪ੍ਰੈਜ਼ੀਡੈਂਟ ਉਦੋਂ ਚਪਲਾਂ ਪਾ ਕੇ ਫਿਰਦਾ ਹੀ ਅੱਜ ਵੀ ਉਹੀ ਉਹੀ ਪਾ ਕੇ ਤੁਰੇ ਫਿਰਦਾ ਉਹਦੇ ਨਾਲ ਚੰਗੀਆਂ ਲੈ ਲੀਆਂ ਉਹੋ ਜਿਹੀ ਨੇ ਇਹਨੂੰ ਮੈਂ ਉਦੋਂ ਦਾ ਜਾਣਦਾ ਕਈਆਂ ਨੂੰ ਤਕਲੀਫ ਵੀ ਹੋਈ ਯਾਰ ਜਿਹੜਾ ਕਾਂਗਰਸ ਦਾ ਝੰਡਾ ਲੈ ਕੇ ਚੱਲੇਗਾ ਸੁਖਜਿੰਦਰ ਸਿੰਘ ਰੰਦਾਵਾ ਉਹਦਾ ਸਾਥ ਦੇਵੇਗਾ ਮੈਂ ਕੁਝ ਪਣਾ ਨਾ ਪਣਾ ਕਾਂਗਰਸ ਨੂੰ ਥੱਲੇ ਨਹੀਂ ਆਉਣ ਦਿਆਂਗੇ ਮੈਂ ਕਿਉਂਕਿ ਗਰਮੀ ਬਹੁਤ ਆ ਤਾਂ ਵਰ ਕਰੋ ਜਿਹੜੇ ਬਾਹਰ ਬੈਠਿਓ ਜੇ ਗਰਮੀ ਤੋਂ ਡਰ ਗਏ